ਤੁਸੀਂ ਵੇਖ ਰਹੇ ਹੋ Sky News Punjab ਤੇ ਅਹਿਮ ਖਬਰ ਜੁੜੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ ਇੱਕ ਸਿਆਸੀ ਚਿਹਰੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਦੇ ਇੱਕ ਆਗੂ ਦੇ ਵੱਲੋਂ ਐਸਾ ਟਵੀਟ ਕੀਤਾ ਜਾਂਦਾ ਹੈ ਜਿਸ ਦੇ ਉੱਤੇ ਵਿਵਾਦ ਖੜਾ ਹੋ ਜਾਂਦਾ ਹੈ। ਕਿਸਾਨਾਂ ਦੇ ਖਿਲਾਫ ਇੱਕ ਟਵੀਟ ਕੀਤਾ ਗਿਆ ਸੀ ਜਤਿੰਦਰ ਮਲਹੋਤਰਾ ਹੋਰਾਂ ਦੇ ਵੱਲੋਂ, ਜਿਹੜੇ ਬੀਜੇਪੀ ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਦੱਸੇ ਜਾ ਰਹੇ ਨੇ, ਪ੍ਰਧਾਨ ਦੱਸੇ ਜਾ ਰਹੇ ਆ, ਉਹਨਾਂ ਦੇ ਵੱਲੋਂ ਟਵੀਟ ਕੀਤਾ ਜਾਂਦਾ ਹੈ ਜਿਹਦੇ 'ਚ ਉਹਨਾਂ ਨੇ ਇੱਕ ਮੋਟੇ-ਮੋਟੇ ਅੱਖਰਾਂ ਦੇ ਵਿੱਚ ਗੱਲ ਇਹ ਆਖੀ ਕਿ ਕਿਸਾਨ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ, ਪਰ ਫਿਰ ਵੀ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਬੜੀਆਂ ਚੀਜ਼ਾਂ ਦੇ ਉੱਤੇ ਸਬਸਿਡੀ ਦੇ ਰਹੇ ਨੇ। ਤਾਂ ਇਸ ਤਰੀਕੇ ਦਾ ਇੱਕ ਵਿਵਾਦਿਤ ਬਿਆਨ ਦਿੱਤਾ ਜਾਂਦਾ ਹੈ ਟਵਿੱਟਰ ਦੇ ਜ਼ਰੀਏ, ਜਿਹਨੂੰ ਹੁਣ ਐਕਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਫਿਰ ਬਾਅਦ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੁੰਦਾ, ਕਾਂਗਰਸ ਵਿਰੋਧ ਕਰਦੀ ਹੈ, ਚੰਡੀਗੜ੍ਹ ਦੇ ਵਿੱਚ ਭਰਵਾਂ ਵਿਰੋਧ ਹੁੰਦਾ ਹੈ। ਤਾਂ ਫਿਰ ਬਾਅਦ ਦੇ ਵਿੱਚ ਮਲਹੋਤਰਾ ਸਾਹਿਬ ਦੇ ਵੱਲੋਂ ਟਵੀਟ ਡਿਲੀਟ ਕਰ ਦਿੱਤਾ ਜਾਂਦਾ ਹੈ ਤੇ ਮਾਫੀ ਮੰਗੀ ਜਾਂਦੀ ਹੈ, ਖੇਦ ਜਤਾਇਆ ਜਾਂਦਾ ਹੈ ਆਪਣੇ ਉਸ ਪੂਰੇ ਟਵੀਟ ਦੇ ਉੱਤੇ। ਹੁਣ ਤੁਹਾਨੂੰ ਉਹ ਟਵੀਟ ਨਾਲ ਦਿਖਾ ਰਹੇ ਹਾਂ। ਟਵੀਟ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਹੈ, ਪਰ ਫਿਰ ਵੀ ਪੰਜਾਬੀ 'ਚ ਕੋਸ਼ਿਸ਼ ਕਰਾਂਗੇ ਉਹਨੂੰ ਟਰਾਂਸਲੇਟ ਕਰਨ ਦੀ। ਚੰਡੀਗੜ੍ਹ ਭਾਜਪਾ ਦੇ ਪ੍ਰਧਾਨ ਜਤਿੰਦਰ ਮਲਹੋਤਰਾ ਲਿਖਦੇ ਹੈ, ਇਹਨਾਂ ਨੇ ਹਾਲਾਂਕਿ ਇਹ ਐਤਵਾਰ ਨੂੰ ਟਵੀਟ ਕੀਤਾ ਸੀ, ਭਾਵ ਕਿ ਬੀਤੇ ਦਿਨ ਟਵੀਟ ਕੀਤਾ ਸੀ, ਜਿਹਦੇ 'ਚ ਉਹਨਾਂ ਨੇ ਲਿਖਿਆ ਕਿ ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ। ਜਿਹੜਾ ਕਿਸਾਨ ਦੇਸ਼ ਦਾ ਅੰਨਦਾਤਾ ਅਖਵਾਉਂਦਾ ਹੈ, ਜਿਹੜਾ ਕਿਸਾਨ ਹਰੀ ਕ੍ਰਾਂਤੀ ਲੈ ਕੇ ਆਇਆ ਸੀ, ਜਿਹਨੇ ਦੇਸ਼ ਦੇ ਵਿੱਚੋਂ ਅਕਾਲ ਨੂੰ ਖਤਮ ਕੀਤਾ ਸੀ, ਉਹਨਾਂ ਬਾਰੇ ਇਹਨਾਂ ਮਲਹੋਤਰਾ ਸਾਹਿਬ ਦਾ ਕਹਿਣਾ ਹੈ ਕਿ ਉਹ ਕਿਸਾਨ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ। ਫਿਰ ਵੀ ਮੋਦੀ ਸਰਕਾਰ ਤੇ ਫਾਸਫੇਟਿਕ ਤੇ ਪੋਟਾਸ਼ਿਕ ਖਾਦਾਂ ਤੇ ਪੌਸ਼ਟਿਕ ਤੱਤ ਆਧਾਰਿਤ ਸਬਸਿਡੀ ਦਰਾਂ ਨਿਰਧਾਰਤ ਕਰਨ ਤੇ ਇਸ ਤਹਿਤ ਤਿੰਨ ਨਵੇਂ ਖਾਦ ਗ੍ਰੇਡਾਂ ਨੂੰ ਸ਼ਾਮਿਲ ਕਰਨ ਦੇ ਲਈ ਚੌਵੀ ਹਜ਼ਾਰ ਚਾਰ ਸੌ ਵੀਹ ਕਰੋੜ ਰੁਪਏ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਾਉਣੀ ਸੀਜ਼ਨ ਵੀਹ ਸੌ ਚੌਵੀ ਅਪ੍ਰੈਲ ਤੋਂ ਸਤੰਬਰ ਵੀਹ ਸੌ ਚੌਵੀ ਦੇ ਲਈ ਐਨਬੀਐਸ ਸਕੀਮ, ਇਹ ਸਕੀਮ ਅਸਲ ਕਿਸਾਨਾਂ ਨੂੰ ਸਬਸਿਡੀ, ਕਿਫਾਇਤੀ ਤੇ ਵਾਜਬ ਕੀਮਤਾਂ ਤੇ ਖਾਦਾਂ ਦੀ ਉਪਲਬਧਤਾ ਨੂੰ ਯਕੀਨੀ ਬਣਾਏਗੀ। ਅੱਗੇ ਉਹ ਲਿਖਦੇ ਹੈ ਕਿ ਐਨਬੀਐਸ ਦੇ ਵਿੱਚ ਤਿੰਨ ਨਵੇਂ ਗ੍ਰੇਡਾਂ ਨੂੰ ਸ਼ਾਮਿਲ ਕਰਨਾ ਸੰਤੁਲਿਤ ਮਿੱਟੀ ਦੀ ਸਿਹਤ ਨੂੰ ਉਤਸ਼ਾਹਿਤ ਕਰਨਾ ਤੇ ਕਿਸਾਨਾਂ ਨੂੰ ਵਿਕਲਪ ਪੇਸ਼ ਕਰਨ ਦੇ ਵਿੱਚ ਸਹਾਇਤਾ ਕਰੇਗਾ। ਅੱਗੇ ਉਹ ਲਿਖਦੇ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਸਲ ਕਿਸਾਨਾਂ ਦੀ ਭਲਾਈ ਦੇ ਲਈ ਵਚਨਬੱਧ ਨੇ, ਹੈਸ਼ਟੈਗ ਮੋਦੀ ਕੀ ਗਰੰਟੀ। ਇਸ ਤਰੀਕੇ ਦਾ ਟਵੀਟ ਕੀਤਾ ਜਾਂਦਾ ਉਹਨਾਂ ਕਿਸਾਨਾਂ ਦੇ ਲਈ ਜਿਹੜੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਪ੍ਰਦਰਸ਼ਨ ਉਹ ਇਸ ਕਰਕੇ ਕਰ ਰਹੇ ਨੇ ਕਿਉਂਕਿ ਕੇਂਦਰ ਸਰਕਾਰ ਤੇ ਦੋਸ਼ ਲੱਗ ਰਿਹਾ ਹੈ ਕਿ ਪਿਛਲੇ ਅੰਦੋਲਨ ਦੇ ਦੌਰਾਨ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਜਤਾਈ ਗਈ ਸੀ ਉਹਨਾਂ ਨੂੰ ਅਜੇ ਤੱਕ ਨਹੀਂ ਮੰਨਿਆ ਗਿਆ। ਇਸ ਤੋਂ ਇਲਾਵਾ ਅਜੇ ਮਿਸ਼ਰਾ ਟੈਣੀ ਹੋਰਾਂ ਨੂੰ ਮੁੜ ਤੋਂ ਟਿਕਟ ਦੇ ਦਿੱਤੀ ਗਈ ਹੈ, ਜਿਸ ਬੰਦੇ ਦੇ ਉੱਤੇ ਦੋਸ਼ ਲੱਗੇ ਸੀ ਕਿ ਕਿਸਾਨਾਂ ਨੂੰ ਮਾਰ ਦਿੱਤਾ ਗਿਆ ਲਖੀਮਪੁਰ ਖੀਰੀ ਦੇ ਵਿੱਚ। ਤਾਂ ਫਿਰ ਇਸ ਤਰੀਕੇ ਦੇ ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਵਿਵਾਦ ਜੁੜ ਜਾਂਦੇ ਆ, ਤਾਂ ਫਿਰ ਉਸੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਦੇ ਵੱਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਜਾਣਾ, ਇਸ ਤਰੀਕੇ ਦਾ ਟਵੀਟ ਕੀਤਾ ਜਾਣਾ ਕਿਤੇ ਨਾ ਕਿਤੇ ਮਾਨਸਿਕਤਾ ਨੂੰ ਜ਼ਰੂਰ ਦਰਸਾਉਂਦਾ ਹੈ ਕਿ ਕਿਸਾਨਾਂ ਨੂੰ ਭਾਰਤੀ ਜਨਤਾ ਪਾਰਟੀ ਕਿਸ ਨਜ਼ਰ ਦੇ ਨਾਲ ਵੇਖ ਰਹੀ ਹੈ। ਤੇ ਇਸੇ ਚੀਜ਼ ਨੂੰ ਆਖਿਆ ਗਿਆ ਹੈ ਵਿਰੋਧੀ ਧਿਰਾਂ ਦੇ ਵੱਲੋਂ। ਵਿਰੋਧੀ ਧਿਰ ਗੁੱਸਾ ਕਰਦੀ ਹੈ, ਆਪਣੀ ਪਾਰਟੀ ਦੇ ਵਿੱਚੋਂ ਗੁੱਸਾ ਉੱਠਦਾ ਤਾਂ ਫਿਰ ਉਹ ਪੋਸਟ ਨੂੰ ਹਟਾ ਦਿੰਦੇ ਆ ਤੇ ਬਾਅਦ ਵਿੱਚ ਸਪਸ਼ਟੀਕਰਨ ਦਿੰਦੇ, ਆਖਦੇ ਆ ਕਿ ਮੇਰਾ ਮਤਲਬ ਫਰਜ਼ੀ ਕਿਸਾਨਾਂ ਬਾਰੇ ਗੱਲ ਕਰਨਾ ਸੀ, ਜਦੋਂ ਤੋਂ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਮੈਂ ਇਹਨੂੰ ਹਟਾ ਦਿੱਤਾ ਹੈ, ਮੈਂ ਇਹਨੂੰ ਮਿਟਾ ਦਿੱਤਾ ਹੈ। ਇਹ ਕਹਿਣਾ ਜਤਿੰਦਰ ਮਲਹੋਤਰਾ ਦਾ ਉਸ ਵੇਲੇ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਖਿਲਾਫ ਗੁੱਸਾ ਭੜਕ ਗਿਆ ਸੀ। ਮਲਹੋਤਰਾ ਤੇ ਵਰਦਿਆ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਨੇ ਕਿਹਾ ਕਿ ਭਾਜਪਾ ਦਾ ਅਸਲੀ ਚਿਹਰਾ ਬੇਨਕਾਬ ਹੋ ਗਿਆ ਹੈ। ਚੰਡੀਗੜ੍ਹ ਭਾਜਪਾ ਪ੍ਰਧਾਨ ਦਾ ਇਹ ਬਿਆਨ ਕਿਸਾਨਾਂ ਬਾਰੇ ਪਾਰਟੀ ਦੀ ਸੋਚ ਨੂੰ ਦਰਸਾ ਰਿਹਾ ਹੈ। ਭਾਜਪਾ ਨੂੰ ਉਹਨਾਂ ਗਰੀਬ ਕਿਸਾਨਾਂ ਪ੍ਰਤੀ ਕੁਝ ਹਮਦਰਦੀ ਹੋਣੀ ਚਾਹੀਦੀ ਹੈ ਜੋ ਇੰਨੀ ਮਿਹਨਤ ਕਰਦੇ ਆ ਤੇ ਫਿਰ ਵੀ ਉਹਨਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਨਹੀਂ ਮਿਲਦਾ। ਪਾਰਟੀ ਨੂੰ ਕਿਸਾਨਾਂ ਵਿਰੁੱਧ ਅਜਿਹੀਆਂ ਘਟੀਆ ਟਿੱਪਣੀਆਂ ਦੇ ਲਈ ਜਨਤਕ ਤੌਰ ਦੇ ਉੱਤੇ ਮੁਆਫੀ ਮੰਗ ਲੈਣੀ ਚਾਹੀਦੀ ਹੈ। ਇਹ ਐਚ ਐਸ ਲੱਕੀ ਹੋਰਾਂ ਦਾ ਕਹਿਣਾ ਹੈ ਜਿਹੜੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਨੇ। ਤੇ ਅੱਗੇ ਹੁਣ ਉਹਨਾਂ ਨੇ ਆਖਿਆ ਹੈ ਕਿ ਚੰਡੀਗੜ੍ਹ ਕਾਂਗਰਸ ਨੇ ਕਿਹਾ ਹੈ ਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦਿਆਂ ਦੇ ਲਈ ਅੱਜ ਜਿਹੜੀਆਂ ਚੋਣਾਂ ਹੋਣੀਆਂ ਨੇ, ਅਕਾਲੀ ਦਲ ਨੂੰ ਭਾਜਪਾ ਦੇ ਉਮੀਦਵਾਰ ਨੂੰ ਸਮਰਥਨ ਨਹੀਂ ਦੇਣਾ ਚਾਹੀਦਾ, ਇਹ ਵੀ ਉਹਨਾਂ ਨੇ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਆਪ ਦੇ incharge doctor S S Ahluwalia ਨੇ ਆਖਿਆ ਹੈ ਕਿ ਚੰਡੀਗੜ੍ਹ ਭਾਜਪਾ ਪ੍ਰਧਾਨ ਦੇ ਬਿਆਨ ਤੋਂ ਸਾਫ਼ ਝਲਕਦਾ ਹੈ ਕਿ ਭਾਜਪਾ ਕਿਸਾਨਾਂ ਦੇ ਵਿਰੁੱਧ ਹੈ। ਭਾਜਪਾ ਕਿਸਾਨਾਂ ਨੂੰ ਦਿੱਲੀ ਵੀ ਨਹੀਂ ਪਹੁੰਚਣ ਦੇ ਰਹੀ, ਜਿਹਦਾ ਮਤਲਬ ਹੈ ਕਿ ਉਹ ਕਿਸਾਨਾਂ ਦੇ ਵਿਰੋਧ ਦੇ ਵਿੱਚ ਖੜੀ ਹੈ। ਇਸ ਤਰੀਕੇ ਦਾ ਟਵੀਟ ਕੀਤਾ ਜਾਣਾ ਕਿਤੇ ਨਾ ਕਿਤੇ ਉਸ ਲੀਡਰ ਦੀ ਮਾਨਸਿਕਤਾ ਨੂੰ ਜ਼ਰੂਰ ਦਰਸਾਉਂਦਾ ਹੈ, ਕਿਉਂਕਿ ਕਿਸਾਨ ਉਹੀ ਹੈ ਜਿਨੇ ਦੇਸ਼ ਦਾ ਅੰਨ ਅੰਨ ਪੈਦਾ ਕਰਕੇ ਦੇਸ਼ ਦਾ ਢਿੱਡ ਭਰਿਆ। ਉਸ ਵੇਲੇ ਦੇਸ਼ ਨੂੰ ਉਹ ਸਥਿਤੀ ਦੇ ਵਿੱਚੋਂ ਕੱਢਿਆ ਜਿਹੜੀ ਸਥਿਤੀ ਨੂੰ ਕੋਈ ਵੀ ਮਸ਼ੀਨਰੀ ਨਹੀਂ ਕੱਢ ਸਕਦੀ ਸੀ, ਨਾ ਹੀ ਕੋਈ ਸਿਆਸੀ ਲੀਡਰ ਕੱਢ ਸਕਦਾ ਸੀ। ਪਰ ਕਿਸਾਨਾਂ ਨੇ ਉਸ ਵੇਲੇ ਹਰੀ ਕ੍ਰਾਂਤੀ ਲਿਆਂਦੀ। ਬੇਸ਼ੱਕ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਨੂੰ ਬਿਲਕੁਲ ਖਤਮ ਕਰ ਲਿਆ, ਪਰ ਫਿਰ ਵੀ ਉਹਨਾਂ ਨੇ ਦੇਸ਼ ਦਾ ਢਿੱਡ ਭਰਨ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਹੈ। ਤੇ ਉਹਨਾਂ ਦੇ ਬਾਰੇ ਇਸ ਤਰੀਕੇ ਦੀ ਟਿੱਪਣੀ ਕਰਨਾ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਖੜੇ ਕਰਦਾ ਹੈ। ਤੁਸੀਂ ਵੇਖ ਰਹੇ ਹੋ Sky News Punjab ਤੇ ਅਹਿਮ ਖਬਰ ਜੁੜੀ ਹੋਈ ਹੈ ਭਾਰਤੀ ਜਨਤਾ ਪਾਰਟੀ ਦੇ ਇੱਕ ਸਿਆਸੀ ਚਿਹਰੇ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਚੰਡੀਗੜ੍ਹ ਦੇ ਇੱਕ ਆਗੂ ਦੇ ਵੱਲੋਂ ਐਸਾ ਟਵੀਟ ਕੀਤਾ ਜਾਂਦਾ ਹੈ ਜਿਸ ਦੇ ਉੱਤੇ ਵਿਵਾਦ ਖੜਾ ਹੋ ਜਾਂਦਾ ਹੈ। ਕਿਸਾਨਾਂ ਦੇ ਖਿਲਾਫ ਇੱਕ ਟਵੀਟ ਕੀਤਾ ਗਿਆ ਸੀ ਜਤਿੰਦਰ ਮਲਹੋਤਰਾ ਹੋਰਾਂ ਦੇ ਵੱਲੋਂ, ਜਿਹੜੇ ਬੀਜੇਪੀ ਚੰਡੀਗੜ੍ਹ ਦੇ ਪ੍ਰੈਜ਼ੀਡੈਂਟ ਦੱਸੇ ਜਾ ਰਹੇ ਨੇ, ਪ੍ਰਧਾਨ ਦੱਸੇ ਜਾ ਰਹੇ ਆ, ਉਹਨਾਂ ਦੇ ਵੱਲੋਂ ਟਵੀਟ ਕੀਤਾ ਜਾਂਦਾ ਜਿਹਦੇ 'ਚ ਉਹਨਾਂ ਨੇ ਇੱਕ ਮੋਟੇ-ਮੋਟੇ ਅੱਖਰਾਂ ਦੇ ਵਿੱਚ ਗੱਲ ਇਹ ਆਖੀ ਕਿ ਕਿਸਾਨ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ, ਪਰ ਫਿਰ ਵੀ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਬੜੀਆਂ ਚੀਜ਼ਾਂ ਦੇ ਉੱਤੇ ਸਬਸਿਡੀ ਦੇ ਰਹੇ ਨੇ। ਤਾਂ ਇਸ ਤਰੀਕੇ ਦਾ ਇੱਕ ਵਿਵਾਦਿਤ ਬਿਆਨ ਦਿੱਤਾ ਜਾਂਦਾ ਹੈ ਟਵਿੱਟਰ ਦੇ ਜ਼ਰੀਏ, ਜਿਹਨੂੰ ਹੁਣ ਐਕਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਫਿਰ ਬਾਅਦ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੁੰਦਾ, ਕਾਂਗਰਸ ਵਿਰੋਧ ਕਰਦੀ ਹੈ, ਚੰਡੀਗੜ੍ਹ ਦੇ ਵਿੱਚ ਭਰਵਾਂ ਵਿਰੋਧ ਹੁੰਦਾ ਹੈ। ਤਾਂ ਫਿਰ ਬਾਅਦ ਦੇ ਵਿੱਚ ਮਲਹੋਤਰਾ ਸਾਹਿਬ ਦੇ ਵੱਲੋਂ ਟਵੀਟ ਡਿਲੀਟ ਕਰ ਦਿੱਤਾ ਜਾਂਦਾ ਹੈ ਤੇ ਮਾਫੀ ਮੰਗੀ ਜਾਂਦੀ ਹੈ, ਖੇਦ ਜਤਾਇਆ ਜਾਂਦਾ ਹੈ ਆਪਣੇ ਉਸ ਪੂਰੇ ਟਵੀਟ ਦੇ ਉੱਤੇ। ਹੁਣ ਤੁਹਾਨੂੰ ਉਹ ਟਵੀਟ ਨਾਲ ਦਿਖਾ ਰਹੇ ਹਾਂ। ਟਵੀਟ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਹੈ, ਪਰ ਫਿਰ ਵੀ ਪੰਜਾਬੀ 'ਚ ਕੋਸ਼ਿਸ਼ ਕਰਾਂਗੇ ਉਹਨੂੰ ਟਰਾਂਸਲੇਟ ਕਰਨ ਦੀ। ਚੰਡੀਗੜ੍ਹ ਭਾਜਪਾ ਦੇ ਪ੍ਰਧਾਨ ਜਤਿੰਦਰ ਮਲਹੋਤਰਾ ਲਿਖਦੇ ਹੈ, ਇਹਨਾਂ ਨੇ ਹਾਲਾਂਕਿ ਇਹ ਐਤਵਾਰ ਨੂੰ ਟਵੀਟ ਕੀਤਾ ਸੀ, ਭਾਵ ਕਿ ਬੀਤੇ ਦਿਨ ਟਵੀਟ ਕੀਤਾ ਸੀ, ਜਿਹਦੇ 'ਚ ਉਹਨਾਂ ਨੇ ਲਿਖਿਆ ਕਿ ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ। ਜਿਹੜਾ ਕਿਸਾਨ ਦੇਸ਼ ਦਾ ਅੰਨਦਾਤਾ ਅਖਵਾਉਂਦਾ ਹੈ, ਜਿਹੜਾ ਕਿਸਾਨ ਹਰੀ ਕ੍ਰਾਂਤੀ ਲੈ ਕੇ ਆਇਆ ਸੀ, ਜਿਹਨੇ ਦੇਸ਼ ਦੇ ਵਿੱਚੋਂ ਅਕਾਲ ਨੂੰ ਖਤਮ ਕੀਤਾ ਸੀ, ਉਹਨਾਂ ਬਾਰੇ ਇਹਨਾਂ ਮਲਹੋਤਰਾ ਸਾਹਿਬ ਦਾ ਕਹਿਣਾ ਹੈ ਕਿ ਉਹ ਕਿਸਾਨ ਕਿਸੇ ਵੀ ਚੀਜ਼ ਦੇ ਹੱਕਦਾਰ ਨਹੀਂ ਨੇ। ਫਿਰ ਵੀ ਮੋਦੀ ਸਰਕਾਰ ਤੇ ਫਾਸਫੇਟਿਕ ਤੇ ਪੋਟਾਸ਼ਿਕ ਖਾਦਾਂ ਤੇ ਪੌਸ਼ਟਿਕ ਤੱਤ ਆਧਾਰਿਤ ਸਬਸਿਡੀ ਦਰਾਂ ਨਿਰਧਾਰਤ ਕਰਨ ਤੇ ਇਸ ਤਹਿਤ ਤਿੰਨ ਨਵੇਂ ਖਾਦ ਗ੍ਰੇਡਾਂ ਨੂੰ ਸ਼ਾਮਿਲ ਕਰਨ ਦੇ ਲਈ ਚੌਵੀ ਹਜ਼ਾਰ ਚਾਰ ਸੌ ਵੀਹ ਕਰੋੜ ਰੁਪਏ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸਾਉਣੀ ਸੀਜ਼ਨ ਵੀਹ ਸੌ ਚੌਵੀ ਅਪ੍ਰੈਲ ਤੋਂ ਸਤੰਬਰ ਵੀਹ ਸੌ ਚੌਵੀ ਦੇ ਲਈ ਐਨ ਬੀ ਐਸ ਸਕੀਮ, ਇਹ ਸਕੀਮ ਅਸਲ ਕਿਸਾਨਾਂ ਨੂੰ ਸਬਸਿਡੀ, ਕਿਫਾਇਤੀ ਤੇ ਵਾਜਬ ਕੀਮਤਾਂ ਤੇ ਖਾਦਾਂ ਦੀ ਉਪਲਬਧਤਾ ਨੂੰ ਯਕੀਨੀ ਬਣਾਏਗੀ। ਅੱਗੇ ਉਹ ਲਿਖਦੇ ਹੈ ਕਿ ਐਨ ਬੀ ਐਸ ਦੇ ਵਿੱਚ ਤਿੰਨ ਨਵੇਂ ਗ੍ਰੇਡਾਂ ਨੂੰ ਸ਼ਾਮਿਲ ਕਰਨਾ ਸੰਤੁਲਿਤ ਮਿੱਟੀ ਦੀ ਸਿਹਤ ਨੂੰ ਉਤਸ਼ਾਹਿਤ ਕਰਨਾ ਤੇ ਕਿਸਾਨਾਂ ਨੂੰ ਵਿਕਲਪ ਪੇਸ਼ ਕਰਨ ਦੇ ਵਿੱਚ ਸਹਾਇਤਾ ਕਰੇਗਾ। ਅੱਗੇ ਉਹ ਲਿਖਦੇ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਸਲ ਕਿਸਾਨਾਂ ਦੀ ਭਲਾਈ ਦੇ ਲਈ ਵਚਨਬੱਧ ਨੇ, ਹੈਸ਼ਟੈਗ ਮੋਦੀ ਕੀ ਗਾਰੰਟੀ। ਇਸ ਤਰੀਕੇ ਦਾ ਟਵੀਟ ਕੀਤਾ ਜਾਂਦਾ ਉਹਨਾਂ ਕਿਸਾਨਾਂ ਦੇ ਲਈ ਜਿਹੜੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ। ਪ੍ਰਦਰਸ਼ਨ ਉਹ ਇਸ ਕਰਕੇ ਕਰ ਰਹੇ ਨੇ ਕਿਉਂਕਿ ਕੇਂਦਰ ਸਰਕਾਰ ਤੇ ਦੋਸ਼ ਲੱਗ ਰਿਹਾ ਹੈ ਕਿ ਪਿਛਲੇ ਅੰਦੋਲਨ ਦੇ ਦੌਰਾਨ ਜਿਹੜੀਆਂ ਮੰਗਾਂ ਦੇ ਉੱਤੇ ਸਹਿਮਤੀ ਜਤਾਈ ਗਈ ਸੀ, ਉਹਨਾਂ ਨੂੰ ਅਜੇ ਤੱਕ ਨਹੀਂ ਮੰਨਿਆ ਗਿਆ। ਇਸ ਤੋਂ ਇਲਾਵਾ ਅਜੇ ਮਿਸ਼ਰਾ ਟੈਣੀ ਹੋਰਾਂ ਨੂੰ ਮੁੜ ਤੋਂ ਟਿਕਟ ਦੇ ਦਿੱਤੀ ਗਈ ਹੈ, ਜਿਸ ਬੰਦੇ ਦੇ ਉੱਤੇ ਦੋਸ਼ ਲੱਗੇ ਸੀ ਕਿ ਕਿਸਾਨਾਂ ਨੂੰ ਮਾਰ ਦਿੱਤਾ ਗਿਆ ਲਖੀਮਪੁਰ ਖੀਰੀ ਦੇ ਵਿੱਚ। ਤਾਂ ਫਿਰ ਇਸ ਤਰੀਕੇ ਦੇ ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਵਿਵਾਦ ਜੁੜ ਜਾਂਦੇ ਆ, ਤਾਂ ਫਿਰ ਉਸੇ ਟਾਈਮ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਦੇ ਵੱਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਜਾਣਾ, ਇਸ ਤਰੀਕੇ ਦਾ ਟਵੀਟ ਕੀਤਾ ਜਾਣਾ ਕਿਤੇ ਨਾ ਕਿਤੇ ਮਾਨਸਿਕਤਾ ਨੂੰ ਜ਼ਰੂਰ ਦਰਸਾਉਂਦਾ ਹੈ ਕਿ ਕਿਸਾਨਾਂ ਨੂੰ ਭਾਰਤੀ ਜਨਤਾ ਪਾਰਟੀ ਕਿਸ ਨਜ਼ਰ ਦੇ ਨਾਲ ਵੇਖ ਰਹੀ ਹੈ। ਤੇ ਇਸੇ ਚੀਜ਼ ਨੂੰ ਆਖਿਆ ਗਿਆ ਹੈ ਵਿਰੋਧੀ ਧਿਰਾਂ ਦੇ ਵੱਲੋਂ। ਵਿਰੋਧੀ ਧਿਰ ਗੁੱਸਾ ਕਰਦੀ ਹੈ, ਆਪਣੀ ਪਾਰਟੀ ਦੇ ਵਿੱਚੋਂ ਗੁੱਸਾ ਉੱਠਦਾ ਤਾਂ ਫਿਰ ਉਹ ਪੋਸਟ ਨੂੰ ਹਟਾ ਦਿੰਦੇ ਆ ਤੇ ਬਾਅਦ ਵਿੱਚ ਸਪਸ਼ਟੀਕਰਨ ਦਿੰਦੇ, ਆਖਦੇ ਆ ਕਿ ਮੇਰਾ ਮਤਲਬ ਫਰਜ਼ੀ ਕਿਸਾਨਾਂ ਬਾਰੇ ਗੱਲ ਕਰਨਾ ਸੀ, ਜਦੋਂ ਤੋਂ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਮੈਂ ਇਹਨੂੰ ਹਟਾ ਦਿੱਤਾ ਹੈ, ਮੈਂ ਇਹਨੂੰ ਮਿਟਾ ਦਿੱਤਾ ਹੈ। ਇਹ ਕਹਿਣਾ ਜਤਿੰਦਰ ਮਲਹੋਤਰਾ ਦਾ ਉਸ ਵੇਲੇ ਤੋਂ ਬਾਅਦ ਦੇ ਵਿੱਚ ਜਦੋਂ ਉਹਨਾਂ ਦੇ ਖਿਲਾਫ ਗੁੱਸਾ ਭੜਕ ਗਿਆ ਸੀ। ਮਲਹੋਤਰਾ ਤੇ ਵਰਦਿਆ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ ਲੱਕੀ ਨੇ ਕਿਹਾ ਕਿ ਭਾਜਪਾ ਦਾ ਅਸਲੀ ਚਿਹਰਾ ਬੇਨਕਾਬ ਹੋ ਗਿਆ ਹੈ। ਚੰਡੀਗੜ੍ਹ ਭਾਜਪਾ ਪ੍ਰਧਾਨ ਦਾ ਇਹ ਬਿਆਨ ਕਿਸਾਨਾਂ ਬਾਰੇ ਪਾਰਟੀ ਦੀ ਸੋਚ ਨੂੰ ਦਰਸਾ ਰਿਹਾ ਹੈ। ਭਾਜਪਾ ਨੂੰ ਉਹਨਾਂ ਗਰੀਬ ਕਿਸਾਨਾਂ ਪ੍ਰਤੀ ਕੁਝ ਹਮਦਰਦੀ ਹੋਣੀ ਚਾਹੀਦੀ ਹੈ ਜੋ ਇੰਨੀ ਮਿਹਨਤ ਕਰਦੇ ਆ ਤੇ ਫਿਰ ਵੀ ਉਹਨਾਂ ਨੂੰ ਉਹਨਾਂ ਦਾ ਬਣਦਾ ਹਿੱਸਾ ਨਹੀਂ ਮਿਲਦਾ। ਪਾਰਟੀ ਨੂੰ ਕਿਸਾਨਾਂ ਵਿਰੁੱਧ ਅਜਿਹੀਆਂ ਘਟੀਆ ਟਿੱਪਣੀਆਂ ਦੇ ਲਈ ਜਨਤਕ ਤੌਰ ਦੇ ਉੱਤੇ ਮੁਆਫੀ ਮੰਗ ਲੈਣੀ ਚਾਹੀਦੀ ਹੈ। ਇਹ ਐਚ ਐਸ ਲੱਕੀ ਹੋਰਾਂ ਦਾ ਕਹਿਣਾ ਹੈ ਜਿਹੜੇ ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਨੇ। ਤੇ ਅੱਗੇ ਹੁਣ ਉਹਨਾਂ ਨੇ ਆਖਿਆ ਹੈ ਕਿ ਚੰਡੀਗੜ੍ਹ ਕਾਂਗਰਸ ਨੇ ਕਿਹਾ ਹੈ ਕਿ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦਿਆਂ ਦੇ ਲਈ ਅੱਜ ਜਿਹੜੀਆਂ ਚੋਣਾਂ ਹੋਣੀਆਂ ਨੇ, ਅਕਾਲੀ ਦਲ ਨੂੰ ਭਾਜਪਾ ਦੇ ਉਮੀਦਵਾਰ ਨੂੰ ਸਮਰਥਨ ਨਹੀਂ ਦੇਣਾ ਚਾਹੀਦਾ, ਇਹ ਵੀ ਉਹਨਾਂ ਨੇ ਅਪੀਲ ਕੀਤੀ ਹੈ। ਇਸ ਤੋਂ ਇਲਾਵਾ ਚੰਡੀਗੜ੍ਹ ਆਪ ਦੇ incharge doctor S S Ahluwalia ਨੇ ਆਖਿਆ ਹੈ ਕਿ ਚੰਡੀਗੜ੍ਹ ਭਾਜਪਾ ਪ੍ਰਧਾਨ ਦੇ ਬਿਆਨ ਤੋਂ ਸਾਫ਼ ਝਲਕਦਾ ਹੈ ਕਿ ਭਾਜਪਾ ਕਿਸਾਨਾਂ ਦੇ ਵਿਰੁੱਧ ਹੈ। ਭਾਜਪਾ ਕਿਸਾਨਾਂ ਨੂੰ ਦਿੱਲੀ ਵੀ ਨਹੀਂ ਪਹੁੰਚਣ ਦੇ ਰਹੀ, ਜਿਹਦਾ ਮਤਲਬ ਹੈ ਕਿ ਉਹ ਕਿਸਾਨਾਂ ਦੇ ਵਿਰੋਧ ਦੇ ਵਿੱਚ ਖੜੀ ਹੈ। ਇਸ ਤਰੀਕੇ ਦਾ ਟਵੀਟ ਕੀਤਾ ਜਾਣਾ ਕਿਤੇ ਨਾ ਕਿਤੇ ਉਸ ਲੀਡਰ ਦੀ ਮਾਨਸਿਕਤਾ ਨੂੰ ਜ਼ਰੂਰ ਦਰਸਾਉਂਦਾ ਹੈ, ਕਿਉਂਕਿ ਕਿਸਾਨ ਉਹੀ ਹੈ ਜਿਨੇ ਦੇਸ਼ ਦਾ ਅੰਨ ਅੰਨ ਪੈਦਾ ਕਰਕੇ ਦੇਸ਼ ਦਾ ਢਿੱਡ ਭਰਿਆ। ਉਸ ਵੇਲੇ ਦੇਸ਼ ਨੂੰ ਉਹ ਸਥਿਤੀ ਦੇ ਵਿੱਚੋਂ ਕੱਢਿਆ ਜਿਹੜੀ ਸਥਿਤੀ ਨੂੰ ਕੋਈ ਵੀ ਮਸ਼ੀਨਰੀ ਨਹੀਂ ਕੱਢ ਸਕਦੀ ਸੀ, ਨਾ ਹੀ ਕੋਈ ਸਿਆਸੀ ਲੀਡਰ ਕੱਢ ਸਕਦਾ ਸੀ। ਪਰ ਕਿਸਾਨਾਂ ਨੇ ਉਸ ਵੇਲੇ ਹਰੀ ਕ੍ਰਾਂਤੀ ਲਿਆਂਦੀ। ਬੇਸ਼ੱਕ ਕਿਸਾਨਾਂ ਨੇ ਆਪਣੀਆਂ ਜ਼ਮੀਨਾਂ ਨੂੰ ਬਿਲਕੁਲ ਖਤਮ ਕਰ ਲਿਆ, ਪਰ ਫਿਰ ਵੀ ਉਹਨਾਂ ਨੇ ਦੇਸ਼ ਦਾ ਢਿੱਡ ਭਰਨ ਦੇ ਵਿੱਚ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਹੈ। ਤੇ ਉਹਨਾਂ ਦੇ ਬਾਰੇ ਇਸ ਤਰੀਕੇ ਦੀ ਟਿੱਪਣੀ ਕਰਨਾ ਕਿਤੇ ਨਾ ਕਿਤੇ ਸਵਾਲਾਂ